ਬਾਪੂ ਲੋਈ ਲਈ ਜਾਂਦਾ। ਕਿਆ ਬਾਤ ਆ ਜੀ ਵੀਰਿਓ, ਕਿਆ ਬਾਤ ਆ।
ਬਹੁਤ ਨਜ਼ਾਰਾ ਆ ਰਿਹਾ ਹੈ। ਪੂਰੀ ਸਿਰੇ ਦੀ ਬਸੰਤ ਆ, ਤੜਕੇ ਜਮੀ ਢੇਰੀਆਂ ਢਾਈ ਜਾਂਦੀ ਵੀ ਮੀਂਹ ਆ ਗਿਆ, ਪੈ ਗਿਆ।
ਵੀ ਮੀਂਹ ਪੈ ਗਿਆ ਤਾਂ ਹੁਣ ਰੱਬ ਨੇ ਧੁੱਪ ਕੱਢੀ ਹੈ।
ਰੱਬ ਨੇ ਸੋਚਿਆ ਸੋਚਿਆ, ਹਾਂ।
ਸੁਣ ਲਈ, ਸੁਣ ਲਈ, ਸਵਾਦ ਬੜਾ ਆਉਂਦਾ ਉਹ
ਬਤਾਓ ਇੱਕ ਜੱਟ ਦੀ
ਨਾਲ ਸਦੀਕ ਚੱਲਦਾ ਬਈ। ਇੱਧਰ ਤਾਂ ਦੀਂਦਾ ਹੀ ਕੁਛ ਨਹੀਂ, ਬਾਹਲੇ ਧੁੰਦ ਆ। ਦੇਖੀ ਚੱਲੋ, ਕੁਛ ਵੀ ਨਹੀਂ ਦੀਂਦਾ। ਵਾਹ, ਆਹ ਕਿਆ ਬਾਤਾਂ ਨੇ। ਇਹ ਨਹੀਂ ਯਾਰ ਤਾਂ ਸਾਰੇ ਸਿਆਲ ਦਾ ਕਦੇ ਦੇਖੇ ਹੀ ਨਹੀਂ। ਤੇ ਆਨੰਦ ਆਈ, ਠੰਡੀ ਠੰਡੀ ਹਵਾ ਬਰਫ਼ ਵਰਗੀ। ਸਾਰੀ ਸੜਕ ਤੋਂ ਮਸਾਂ ਇੱਕ ਨਿੰਮ ਤੇ ਆਇਆ, ਉਹੀ ਛੋਟਾ ਹੀ ਆ, ਚੱਲ ਛੋਟਾ ਹੀ ਫਾਇਦਾ। ਤਾਂ ਦਾਤਨ ਕਰਦੇ ਹੁਣ, ਭੱਜਿਆ ਪਿਆ ਤੇਲ ਨਾਲ ਭਿੱਜੀ ਹੋਈ ਦਾਤਨ ਕਰਨ ਦਾ ਆਨੰਦ ਵੀ ਵੱਖਰਾ ਹੀ ਆਊ। ਲਓ ਤੁਹਾਨੂੰ ਇੱਕ ਨਵਾਂ ਦਰਖਤ ਦਿਖਾ ਦਈਏ, ਤਾਂ ਆਪਣੇ ਬਹੁਤ ਘੱਟ ਮਿਲਦਾ ਇਹ। ਦੇਖੋ ਇਹਦਾ ਨਾਂ ਕੀ ਹੈ, ਕਿਉਂਕਿ ਮੈਨੂੰ ਇਹਦੇ ਨਾਂ ਦਾ ਪਤਾ ਹੈ, ਸਾਡੇ ਏਰੀਏ ਦੇ ਵਿੱਚ ਹੈਗਾ। 2.5 ਕਿਲੋਮੀਟਰ ਇੱਕ ਸਾਈਡ ਦਾ ਹੋ ਗਿਆ ਜਿੱਥੇ ਆਪਾਂ ਪਹੁੰਚ ਗਏ। ਆਪਾਂ ਪਹੁੰਚ ਗਏ ਉਰੇ, ਇੱਕ ਕੱਚਾ ਰਾਹ ਜਾਂਦਾ, ਇੱਕ ਪੱਕਾ। ਕੁੱਟੀ ਆਪਾਂ ਕੁੰਡੇ ਦੀ ਚਟਨੀ, ਦੇਸੀ ਕੁੰਡੇ ਦੀ ਚਟਨੀ ਕੁੱਟੀ ਹੈ। ਬਣ ਗਈ ਮਲਾਈ ਵਰਗੀ। ਹਰੀਆਂ ਮਿਰਚਾਂ, ਚੱਬੜ ਸਲਾਦ, ਬਹੁਤ ਕੁਝ ਪਾ ਕੇ ਇੱਕ ਚਟਨੀ ਤਿਆਰ ਹੋਈ ਹੈ। ਦਾਲ ਨਾਲੋਂ ਵੱਧ ਚੀਜ਼ਾਂ ਪਈਆਂ ਨੇ, ਸਬਜ਼ੀ ਨਾਲੋਂ ਵੱਧ ਚੀਜ਼ਾਂ ਪਈਆਂ ਇਹ 'ਚ। ਲਓ ਜੀ ਤਿਆਰ ਆ। ਲਓ ਜੀ 8, 8:30 ਹੋ ਗਏ, 8:30 ਵਜੇ ਆਪਾਂ ਰੈਡੀ। ਤਾਂ ਹੁਣ ਚੱਲਦੇ ਹਾਂ ਸੰਗਰੂਰ। ਨਾਲ ਦੇ ਪਹਿਲੀ ਵਾਰ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਲੁੱਕ ਘੈਂਟ ਹੈ। ਫਿਰ ਪਵਾ ਲਿਆ ਗੱਡੀ 'ਚ ਆਪਣੀ 'ਚ, ਬੁਲਟ ਲੈ ਕੇ ਚੱਲਿਆ ਅੱਜ। ਤਾਂ ਇਸ ਤੋਂ ਬਾਅਦ ਸਿੱਧਾ ਸੰਗਰੂਰ। ਠੰਡ ਬਹੁਤ ਆ ਯਾਰ, ਕੰਨ ਬਹੁਤ ਠਰ ਰਹੇ ਨੇ। ਵੈਸੇ ਉਹ ਤਾਂ ਕੱਪੜੇ ਪ੍ਰੋਪਰ ਪਾਏ ਹੋਏ ਨੇ, ਪਰ ਸਿਰ ਤੇ ਨਾ ਅੱਜ ਆਹ ਪੱਗ ਬੰਨ੍ਹ ਕੇ ਆਇਆ ਤੇ ਨਾ ਹੀ ਹੈਲਮਟ ਲੈ ਕੇ ਆਇਆ। ਚਲੋ ਦੇਖੀ, ਆਹ ਮਫਲਰ ਹੈਗਾ। ਅਬੇ ਸਵਾਦ ਠੰਡ ਬਹੁਤ ਆ, ਬਹੁਤ ਕਿਆ ਬਾਤ ਆ।
ਬਹੁਤ।
ਹਵਾ ਹੀ ਬਹੁਤ ਲੱਗ ਰਹੀ ਹੈ ਯਾਰ, ਹਵਾ ਹੀ ਇੰਨੀ ਇੰਨੀ ਹਵਾ ਚੱਲਦੀ ਆ, ਪਰ ਘਰੇ ਰਹਿ ਕੇ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਘਰੇ ਤਾਂ ਲੱਗਦਾ ਵੀ ਠੰਡ ਹੀ ਹੈ ਨਹੀਂ। ਚਲੋ ਫੇਰ ਵੀ ਚੱਲ ਵਧੀਆ ਪ੍ਰੋਪਰ ਕੱਪੜੇ ਪਾਇਆ, ਨਹੀਂ ਤਾਂ ਆ ਕੇ ਉਹ ਪਾਲੇ ਮਰ ਜਾਂਦੇ ਯਾਰ। ਪਹਿਲਾਂ ਬੱਸ ਤੇ ਜਾਣ ਦੀ ਸਲਾਹ ਸੀ, ਫਿਰ ਸੋਚਿਆ ਵੀ ਨਹੀਂ, ਮੋਟਰਸਾਈਕਲ ਨੂੰ ਕਾਫੀ ਟਾਈਮ ਹੋ ਗਿਆ ਖੜੇ ਨੂੰ, ਚਲਾਇਆ ਨਹੀਂ, ਇਹਦੀ ਵੀ ਚੱਲ ਬੈਟਰੀ ਬੂਟਰੀ ਚਾਰਜ ਹੋ ਜੂਗੀ। ਆ ਗਿਆ ਆਪਣੇ ਡਰੇਨ ਦਾ ਪੁਲ ਵੀਰਿਓ, ਇਹਨੂੰ ਕਹਿੰਦੇ ਆ ਡਰੇਨ ਦਾ ਪੁਲ। ਵਾਹ ਕਿਆ ਬਾਤ ਏ।
ਜਾਂਦਾ ਮਾਰਦਾ ਸੀਟੀਆਂ। ਸਲੈਡ 'ਚ ਪਹੁੰਚ ਗਏ, ਠੰਡ ਬਹੁਤ ਜ਼ਿਆਦਾ ਆ, ਕੰਨ ਠਰੀ ਜਾਂਦੇ ਨੇ ਮਫਲਰ ਨਾਲ, ਹੁਣ ਮੂੰਹ ਸਿਰ ਲਪੇਟਣਾ ਪਊ ਆਪਾਂ ਨੂੰ। ਵੈਸੇ ਉਰੇ ਆ ਕੇ ਜਦੋਂ ਗਰੀਨਰੀ ਦੇਖਦੇ ਆ ਨਾ, ਬਹੁਤ ਮਨ ਨੂੰ ਸਕੂਨ ਮਿਲਦਾ। ਕਿਆ ਬਾਤ ਹੈ ਵੀਰਿਓ, ਕਿਆ ਬਾਤ ਹੈ, ਕਿਆ ਬਾਤ ਆ ਵੀਰਿਓ, ਕਿਆ ਬਾਤ ਆ। ਆਹਾ ਹਾ ਹਾ ਹਾ, ਇੰਨੀ ਠੰਡੀ ਹਵਾ ਜਿਵੇਂ ਬਰਫ਼ 'ਚ ਨਹੀਂ ਆਉਂਦੇ ਹੁੰਦੇ ਬਰਫ਼ 'ਚ, ਉਦਾਂ ਲੱਗਦਾ ਵੀਰਿਓ, ਉਦਾਂ ਲੱਗ ਰਿਹਾ। ਬਾਪੂ ਵੀ ਲੋਈ ਲਈ ਜਾਂਦਾ, ਬਾਪੂ ਲੋਈ ਲਈ ਜਾਂਦਾ। ਕਿਆ ਬਾਤ ਆ ਜੀ ਵੀਰਿਓ, ਕਿਆ ਬਾਤ ਆ। ਮੂੰਹ ਸਿਰ ਲਪੇਟੀ ਖੜਾ ਉਸਤਾਦ। ਕਿਆ ਬਾਤ ਆ ਵੀਰਿਓ, ਕਿਆ ਬਾਤ ਹੈ, ਕਿਆ ਬਾਤ ਆ ਵੀਰਿਓ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੀਰਿਓ, ਕਿਆ ਬਾਤ ਹੈ। ਓਏ ਆਹ ਕੀ ਹੋ ਗਿਆ? ਇੰਨੀ ਧੁੰਦ ਕਿੱਧਰੋਂ ਆ ਗਈ ਬਈ ਮੂਹਰੇ ਧੁੰਦ? ਕਿਆ ਬਾਤ ਆ ਵੀਰਿਓ। ਹਾਂ ਓਏ ਆਹ ਤਾਂ ਜੰਮੀ ਆ ਨਾ, ਉਧਰ ਜੰਮੀ ਧੁੰਦ ਨਹੀਂ ਹੈਗੀ, ਐ ਸੂਰਜ ਚਮਕਦਾ, ਇੱਧਰ ਧੁੰਦ ਹੀ ਧੁੰਦ ਆਈ ਪਈ ਐ। ਇਹ ਕਿਆ ਕਮਾਲ ਹੋ ਗਿਆ ਬਈ, ਇਹ ਕਿਆ ਕਮਾਲ ਹੈ, ਵਾਹ। ਇਹ ਆ ਕੁਦਰਤ, ਕੁਦਰਤ। ਕੁਛ ਨਹੀਂ ਦੀਂਦਾ ਇੱਧਰ, ਆਲੇ ਦੁਆਲੇ ਧੁੰਦ ਹੀ ਧੁੰਦ ਹੋਈ ਹੋਈ ਐ। ਉਧਰ ਦੇਖ ਲਓ, ਜਮਾ ਇਹ ਸੂਰਜ ਚਮਕਦਾ ਦੀ ਧੁੰਦ ਜੰਮੀ ਵੀ ਨਹੀਂ ਦੀਂਦੀ ਸੀ, ਇਹਦਾ ਵਧੀ ਜਾਂਦੀ ਐ ਯਾਰ। ਕਿਆ ਕਰੀਏ ਭਾਈ, ਆਹ ਤਾਂ ਜੰਮੀ ਜ਼ੁਲਮ ਹੋ ਗਿਆ। ਉਧਰ ਜਮਾ ਸੂਰਜ ਚਮਕੀ ਜਾਂਦਾ ਹੈ, ਇੱਧਰ ਧੁੰਦ ਆ ਗਈ ਇੱਕ ਲੱਖ। ਕਿਆ ਇਹ ਆ ਕੁਦਰਤ, ਇਹ ਆ ਕੁਦਰਤ। ਵਾਹ, ਠੰਡੀ ਠੰਡੀ ਹੋ। ਮੈਨੂੰ ਲੱਗਦਾ ਬਿਮਾਰ ਹੋਵਾਂਗੇ ਜੇ ਬੁਖਾਰ ਹੋਊ, ਸਮਾਰ ਕੇ ਮੂੰਹ ਲਪੇਟ ਲਈਏ ਲੱਗਦਾ ਨਹੀਂ, ਫਿਰ ਚਾਹ ਚੂ ਬਣਾਵਾਂਗੇ, ਯਾਰ ਉਹ ਤਾਂ ਬਲੌਗ ਬਣਾਉਣਾ ਵੀ ਚੰਗਾ ਹੈ। ਟੈ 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 ਟੁੜੂ ਟੁਮ, ਟੈ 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 ਟੁੜੂ ਟੁਮ। ਇੱਕ ਧੱਕਾ ਅੱਜ ਹੋਰ ਹੋ ਗਿਆ। ਇੱਕ ਤਾਂ ਨਹਾ ਕੇ ਆਇਆ ਹੁਣ, ਉਹਦੇ ਕਰਕੇ ਠੰਡ ਜ਼ਿਆਦੇ ਲੱਗਦੀ ਆ। ਉਰੇ ਘੱਟ ਗਈ ਧੁੰਦ ਮੂਹਰੇ, ਉਰੇ ਹੈ ਨਹੀਂ। ਇੱਕ ਧੱਕਾ ਹੋਰ ਹੋ ਗਿਆ, ਜਦੋਂ ਨਹਾ ਰਿਹਾ ਸੀਗਾ ਉਦੋਂ, ਜਦੋਂ ਗਰਮ ਟੂਟੀ ਵਾਲੀ ਤੇ ਟੂਟੀ ਚੱਲਦੀ ਸੀ, ਗਰਮ ਪਾਣੀ ਵਾਲੀ ਟੂਟੀ, ਤਾਂ ਥੱਲੇ ਮੱਗ ਪਿਆ ਸੀ ਉਹਦੇ, ਉਹ ਕੱਲਾ ਗਰਮ ਦਾ ਭਰ ਗਿਆ। ਗਰਮ ਦਾ ਭਰ ਕੇ ਜਦੋਂ ਮੈਂ ਸਾਬਣ ਲਾਈ ਹੁੰਦੀ, ਉਹ ਸਿਰ 'ਚ ਪਾ ਲਿਆ, ਤੱਤੇ ਤੱਤੇ ਨੇ ਸਿਰ ਮਚਾਤਾ। ਹਜੇ ਪਤਾ ਲੱਗੂ ਵੀ ਸਿਰ ਉੱਠੂ ਕਿ ਨਾ। ਅੱਜ ਇਹ ਥੋੜਾ ਪ੍ਰੋਬਲਮ ਹੋ ਗਈ, ਕਦੇ ਹੋਇਆ ਨਹੀਂ ਸੀ, ਅੱਜ ਪਹਿਲੀ ਵਾਰ ਹੋਈ ਆ, ਸਿਰ ਮੱਚੀ ਜਾਂਦਾ। ਚੱਲ ਹੋ ਸਕਦਾ ਸੈੱਟ ਹੋ ਜੇ। ਤੇ ਹੁਣ ਜਾ ਕੇ ਸਿੱਧਾ ਸਾਨੂੰ ਸੰਗਰੂਰ ਹੀ ਮਿਲਦੇ ਆ, ਕਿਉਂਕਿ ਰਸਤੇ ਵਿੱਚ ਚਲਾਉਣਾ ਧੁੰਦ ਦੇ ਵਿੱਚ ਔਖਾ, ਠੰਡ ਬਾਹਲੀ ਐ, ਐਵੇਂ ਹੱਥ ਸੁੰਨ ਹੋ ਜਾਣਗੇ, ਫੋਨ ਜਾਊ ਡਿੱਗ, ਫਿਰ ਕਰਾਂਗੇ ਕੀ ਵੀਰਿਓ। ਬਾਬੇ ਜਮੀ ਨਹੀਂ ਦਿਸ ਰਿਹਾ ਕੁਛ।
ਕਿਤੇ ਕਿਤੇ ਹੁਣ ਤਾਂ ਦਿਸਣ ਲੱਗ ਗਿਆ ਥੋੜਾ ਥੋੜਾ ਜਿਹਾ, ਕਿਤੇ ਕਿਤੇ ਨਾ ਜਮੀ ਨਹੀਂ ਦੀਂਦਾ, ਪਤਾ ਹੀ ਨਹੀਂ ਲੱਗ ਰਿਹਾ ਮੂਹਰੋਂ ਕੀ ਆ ਰਿਹਾ ਕੀ ਨਾ ਆ ਰਿਹਾ, ਕਿਉਂਕਿ ਹੁਣ ਸੂਰਜ ਚੜ ਗਿਆ ਨਾ, ਧੁੰਦ ਥੱਲੇ ਡਿੱਗਣ ਲੱਗ ਗਈ। ਪਿੰਡਾਂ 'ਚ ਤਾਂ ਧੁੰਦ ਹੈ ਨਹੀਂ, ਖੇਤਾਂ ਖੇਤਾਂ 'ਚ ਧੁੰਦ ਜ਼ਿਆਦਾ ਦੇਖਣ ਨੂੰ ਮਿਲਦੀ ਆ। ਜਿੱਥੇ ਪਿੰਡ ਸ਼ੁਰੂ ਹੋ ਜਾਂਦਾ ਉੱਥੇ ਧੁੰਦ ਘਟ ਜਾਂਦੀ ਆ। ਅੱਜ ਨਾ ਮੋਟਰਸਾਈਕਲ ਤੇ ਆ ਕੇ ਪੰਗੇ ਹੀ ਲੈ ਲਿਆ ਯਾਰ, ਇਦੂੰ ਚੰਗੇ ਰਹਿੰਦੇ ਵੀ ਬੱਸ ਤੇ ਆਉਂਦੇ ਟੌਰ ਨਾਲ, ਬੱਸ ਆਉਂਦੀ ਟੌਰ ਨਾਲ ਜਾਂਦੀ, ਕੋਈ ਫਿਕਰ ਨਹੀਂ ਦੀ ਫਾਕਾ ਨਹੀਂ ਦੀ। ਮੈਂ ਕਿਹਾ ਚੱਲ ਮੋਟਰਾਂ ਦੀ ਬੈਟਰੀ ਚਾਰਜ ਹੋ ਜੂ, ਕਦੇ ਕੱਢਿਆ ਨਹੀਂ, ਬਹੁਤ ਟਾਈਮ ਹੋ ਗਿਆ, ਸਾਰੇ ਸਿਆਲ ਦਾ ਹੀ ਖੜਾ ਹੈ। ਕੀ ਯਾਰ ਹੁਣ ਵਜੇ ਪਹੁੰਚ ਗਏ ਖੇਤ, ਖੇਤੋਂ ਆਪਾਂ ਕੱਖ ਵੱਢ ਲਏ, ਰੇੜੀ ਲੱਦ ਲਈ। ਤਾਂ ਅੱਜ ਬੱਦਲਬਾਈ ਦਾ ਮਾਹੌਲ ਜਿਹਾ ਹੋ ਗਿਆ, ਕਹਿੰਦੇ ਸੀ ਮੀਂਹ ਪੈਣਾ, ਮੀਂਹ ਪੈਣਾ, ਹੋ ਸਕਦਾ ਵੀ ਚਾਂਸ ਹੈਗੇ ਨੇ ਮੀਂਹ ਪੈ ਜੇ। ਠੰਡੀ ਠੰਡੀ ਹਵਾ ਚੱਲਦੀ, ਹਵਾ ਬਹੁਤ ਤੇਜ਼ ਚੱਲਦੀ ਹੈ, ਮੀਂਹ ਪੈਣ ਦੇ ਆਸਾਰ ਪੂਰੇ ਬਣੇ ਹੋਏ ਨੇ, ਇੱਕ ਦੋ ਦਿਨਾਂ ਦੇ ਵਿੱਚ ਮੀਂਹ ਪੈ ਸਕਦਾ। ਕੱਖ ਵੱਢ ਲਏ, ਸਾਹ ਚੜਿਆ ਪਿਆ ਬਾਬੇ, ਕੱਖ ਵੱਢਦੇ ਨਹੀਂ ਸਾਹ ਚੜ ਜਾਂਦਾ, ਹੋਰ ਕਰਾਂਗੇ ਵੀ ਕੀ। ਕੀ ਰੇੜੀ ਕਰ ਲਈ ਫੁੱਲ, ਕਿਉਂਕਿ ਕੱਖ ਹੁਣ ਵੱਧ ਵੱਢਣੇ ਪੈ ਰਹੇ ਨੇ, ਕਿਉਂਕਿ ਪਹਿਲਾਂ ਇੱਕ ਗਾਈ ਤੇ ਝੋਟੀ ਸੀ, ਹੁਣ ਇੱਕ ਝੋਟੀ ਹੋਰ ਲਿਆਂਦੀ, ਦੋ ਝੋਟੀਆਂ ਤੇ ਇੱਕ ਗਾਈ ਤੇ ਦੋ ਕੱਟੇ, 5-6 ਜਾਨਵਰ ਹੋ ਗਏ। 23 ਜਨਵਰੀ 23 ਬੱਦਲ ਲਸ਼ਕੀ ਜਾਂਦਾ, ਮੀਂਹ ਪਈ ਜਾਂਦਾ ਵੀਰ ਅੱਜ ਤੇਰੀ। ਵਾਹ, ਇਹਦਾ ਸਾਰਾ ਦਿਨ ਹੀ ਮੀਂਹ ਲੱਗਿਆ, ਚਿੱਕੜ ਵੀ ਬੜਾ ਹੋਊ।
ਬਹੁਤ ਨਜ਼ਾਰਾ ਆ ਰਿਹਾ ਹੈ। ਪੂਰੀ ਸਿਰੇ ਦੀ ਬਸੰਤ ਆ, ਤੜਕੇ ਜਮੀ ਢੇਰੀਆਂ ਢਾਈਆਂ ਦੀ ਵੀ ਮੀਂਹ ਆ ਗਿਆ, ਪੈ ਗਿਆ।
ਵੀ ਮੀਂਹ ਪੈ ਗਿਆ ਤਾਂ ਹੁਣ ਰੱਬ ਨੇ ਧੁੱਪ ਕੱਢੀ ਹੈ, ਸੁਣ ਲਈ, ਸੁਣ ਲਈ, ਸਵਾਦ ਬੜਾ ਆਉਂਦਾ
ਰੱਬ ਨੇ ਸੋਚਿਆ ਸੋਚਿਆ, ਹਾਂ। ਜਾਓ ਇੱਕ ਗੱਡ ਦੀ।
ਨਾਲ ਸਦੀਕ ਚੱਲਦਾ।